ਹੁਣ ਤੁਸੀਂ ਸੱਥਾਂ ਦੇ ਵਿੱਚ ਬੈਠ ਕੇ ਇਹ ਗੱਲ ਕਹਿਣੀ ਛੱਡ ਦਿਓ ਕਿ ਪਤੰਗ ਉੱਡੀ ਜਾਂਦੇ ਨੇ, ਹੈਂ, ਗੋਲੇ ਕਬੂਤਰ ਮਰੀ ਜਾਂਦੇ ਨੇ, ਬਿਜਲੀ ਦੇ ਖੰਭਿਆਂ ਦੇ ਨਾਲ ਲਮਕ ਲਮਕ ਕੇ ਵਿਚਾਰੇ ਤੜਫ ਤੜਫ ਕੇ ਭੁੱਖੇ ਪਿਆਸੇ ਮਰੀ ਜਾਂਦੇ ਨੇ। ਕੋਈ ਵਿਚਾਰਾ ਮੇਰੇ ਵਰਗਾ ਮੋਟਰਸਾਈਕਲ 'ਤੇ ਤੁਰਿਆ ਜਾਂਦਾ ਹੁੰਦਾ, ਉਹਦੇ ਗਲ 'ਚ ਡੋਰ ਪੈ ਜਾਂਦੀ ਆ, ਹੈਂ, ਉਹ ਮਰ ਜਾਂਦਾ, ਉਹ ਡਿੱਗ ਕੇ ਕਿਸੇ ਦਾ ਜਬਾੜਾ ਪਾਟ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ ਤੁਸੀਂ ਬੰਦ ਕਰ ਦਿਓ। ਹਾਂਜੀ, ਮੈਂ ਕਹਿ ਰਿਹਾ ਵੀ ਇਹ ਜਿਹੀਆਂ ਜਿਹੜੀਆਂ ਚਾਈਨਾ ਡੋਰ ਨਾਲ ਮੌਤਾਂ ਹੁੰਦੀਆਂ ਸੀ ਨਾ, ਇਹ ਤੁਸੀਂ ਗੱਲਾਂ ਕਰਨੀਆਂ ਬੰਦ ਕਰ ਦਿਓ। ਹੁਣ ਕੀ ਆ, ਹੁਣ ਫਰੀਦਕੋਟ ਜ਼ਿਲ੍ਹੇ ਦੇ ਡੀਸੀ ਸਾਹਿਬ ਨੇ ਇੱਕ ਚਿੱਠੀ ਜਾਰੀ ਕੀਤੀ ਆ ਅਤੇ ਉਹਦੇ ਵਿੱਚ ਹੁਕਮ ਦਿੱਤੇ ਨੇ ਵੀ ਜਿਹੜਾ ਬੰਦਾ ਪਤੰਗ ਉਡਾਊਗਾ ਚਾਈਨਾ ਡੋਰ ਦੇ ਨਾਲ ਤੇ ਉਹਨੂੰ ਇੱਕ ਸਾਲ ਦੀ ਸਜ਼ਾ ਜੇਲ੍ਹ ਅਤੇ ਪੰਜ ਲੱਖ ਰੁਪਈਆ ਜੁਰਮਾਨਾ ਪੈਸਿਆਂ ਦੇ ਵਿੱਚ, ਰੁਪਈਆਂ ਦੇ ਵਿੱਚ, ਭਾਵੇਂ ਜੇ ਕਿਸੇ ਕੋਲ ਜ਼ਿਆਦੇ ਆ ਤਾਂ ਉਹ ਚੈੱਕ ਵੀ ਕੱਟ ਕੇ ਦੇ ਸਕਦਾ ਹੈ, ਵੀ ਸਜ਼ਾ ਵੀ ਆ ਅਤੇ ਜੁਰਮਾਨਾ ਵੀ ਆ। ਠੀਕ ਹੈ ਜੀ, ਗੱਲ ਕਲੀਅਰ ਹੋ ਗਈ। ਅਤੇ ਇਹ ਹੁਣ ਆਪਾਂ ਨਾ ਕਹਿ ਦਿੰਦੇ ਹਾਂ ਵੀ ਕਾਨੂੰਨ ਕਰਾਉਣ ਤਾਂ ਬਣੇ ਹੀ ਰਹਿੰਦੇ ਆ, ਕੋਈ ਮੰਨਦਾ ਤਾਂ ਹੈ ਨਹੀਂ। ਤੁਸੀਂ ਹੁਣ ਆਹ ਗੱਲ ਕਹੋਗੇ, ਇੱਥੇ ਮੈਂ ਤੁਹਾਨੂੰ ਐਂ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਉਹਨਾਂ ਦਾ ਕੰਮ ਸੀਗਾ ਕਾਨੂੰਨ ਬਣਾਉਣਾ, ਉਹਨਾਂ ਨੇ ਆਪਦਾ ਕੰਮ ਬਣਾ ਤਾ। ਹੁਣ ਉਹ ਕਾਨੂੰਨ ਨੂੰ ਵਰਤਣਾ ਕਿਵੇਂ ਆ, ਉਹ ਮੈਂ ਤੁਹਾਨੂੰ ਦੱਸਦਾ ਜੀ। ਤੁਸੀਂ ਪਤਾ ਕੀ ਕਰੋ, ਤੁਸੀਂ ਜਿਹੜਾ ਤੁਹਾਨੂੰ ਪਤਾ ਲੱਗਦਾ ਵੀ ਆਹ ਬੰਦਾ ਪਤੰਗ ਉਡਾਈ ਜਾਂਦਾ, ਤੁਸੀਂ ਉਹ ਬੰਦੇ ਦੀ ਪਤੰਗ ਉਡਾਉਂਦੇ ਦੀ ਵੀਡੀਓ ਬਣਾਓ। ਵੀਡੀਓ ਦੇ ਵਿੱਚ ਇੱਕ ਹੱਥ ਨਾਲ ਬੰਦਾ ਪਤੰਗ ਉਡਾਉਂਦਾ ਹੋਵੇ, ਇੱਕ ਹੱਥ 'ਚ ਉਹਦੇ ਚਰਖੜੀ ਹੋਵੇ, ਜਿਹਦੇ ਚਾਈਨਾ ਡੋਰ ਵਲੀ ਵੀ ਹੁੰਦੀ ਆ, ਚਰਖੜੀ ਹੋਣੀ ਚਾਹੀਦੀ ਹੈ। ਪਤਾ ਕਿਉਂ? ਕਿਉਂਕਿ ਵੀ ਜੇ ਮੰਨ ਲਓ ਵੀ ਇਕੱਲੇ ਪਤੰਗ ਦੀ ਤੇ ਬੰਦੇ ਦੀ ਵੀਡੀਓ ਬਣਾ ਕੇ ਤੁਸੀਂ ਭੇਜਤੀ ਤੇ ਉਹ ਬੰਦਾ ਕੱਲ੍ਹ ਨੂੰ ਤਰੀਕ ਭੁਗਤਣ ਵਾਲਾ ਭੁਗਤਣ ਜਦੋਂ ਆਊਗਾ ਜੱਜ ਦੇ, ਤੇ ਉਹ ਕਹਿ ਦੂਗਾ ਵੀ ਭਈ ਮੈਂ ਤਾਂ ਰੀਲ ਨਾਲ ਚੜਾਉਂਦਾ ਸੀ ਦੋ ਰੁਪਈਆਂ ਵਾਲੀ ਨਾਲ, ਇਹ ਤਾਂ ਝੂਠ ਮਾਰਦੇ ਆ, ਹੈ ਬੰਦਾ ਬਰੀ ਹੋ ਜੂ। ਪਰ ਉੱਥੇ ਜੇ ਤੁਸੀਂ ਉਹ ਚਰਖੜੀ ਵੀ ਦਿਖਾਈ ਹੋਊਗੀ ਵੀਡੀਓ ਦੇ ਵਿੱਚ, ਤਾਂ ਇਹ ਇੱਕ ਸਬੂਤ ਹੋਊਗਾ ਵੀ ਉਹ ਚਾਈਨਾ ਡੋਰ ਨਾਲ ਹੀ ਪਤੰਗ ਉਡਾ ਰਿਹਾ ਸੀਗਾ। ਠੀਕ ਹੈ, ਤੇ ਜਿਹਦਾ ਤੁਸੀਂ ਸਬੂਤ ਆ, ਉਹ ਵੀਡੀਓ ਆ, ਉਹ ਇੱਕ ਪੈਨ ਡਰਾਈਵ 'ਚ ਪਾ ਕੇ ਤੇ ਇੱਕ ਲਿਖਤੀ ਚਿੱਠੀ ਵੀ ਦਰਖਾਸਤ ਲਿਖ ਕੇ ਉਹ ਥੱਲੇ ਉਹਦੇ ਸਾਈਨ, ਫੋਨ ਨੰਬਰ ਭਰ ਪਾ ਕੇ ਨੇੜੇ ਦੇ ਥਾਣੇ 'ਚ ਵੀ ਦੇ ਸਕਦੇ ਹੋ, ਜਾਂ ਤੁਸੀਂ ਫਰੀਦਕੋਟ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਜਾ ਕੇ ਉਹ ਆਪਦੀ ਦਰਖਾਸਤ ਦੇ ਸਕਦੇ ਹੋ ਅਤੇ ਦਿਨਾਂ 'ਚ ਹੀ ਕਾਰਵਾਈ ਹੋ ਜਾਣੀ ਆ।
ਹਾਂਜੀ, ਦਿਨਾਂ 'ਚ ਹੀ ਕਾਰਵਾਈ ਹੋ ਜਾਣੀ ਆ। ਇਹ ਮੈਂ ਤੁਹਾਨੂੰ ਤਰੀਕਾ ਦੱਸਤਾ ਵੀ ਕਾਨੂੰਨ ਨੂੰ ਵਰਤਿਆ ਕਿਵੇਂ ਜਾਂਦਾ। ਤੇ ਜੇ ਤੁਸੀਂ ਫੇਰ ਵੀ ਹੈਂ ਸੱਥਾਂ 'ਚ ਬੈਠ ਬੈਠ ਕੇ ਐਂ ਕਹਿਣਾ ਵੀ ਕਾਨੂੰਨ ਤਾਂ ਬਣ ਗਿਆ, ਕੰਮ ਤਾਂ ਆਉਂਦਾ ਨਹੀਂ, ਪਤੰਗ ਤਾਂ ਉੱਡੀ ਜਾਂਦੇ ਆ, ਬੱਚੇ ਤਾਂ ਮਰੀ ਜਾਂਦੇ ਆ, ਮੋਟਰਸਾਈਕਲਾਂ ਦੇ ਜਿਹੜੇ ਜਾਈ ਜਾਂਦੇ ਆ ਉਹ ਤਾਂ ਮਰੀ ਜਾਂਦੇ ਆ ਚਾਈਨਾ ਡੋਰ 'ਚ ਉਲਝ ਉਲਝ ਕੇ, ਜਾਨਵਰ ਆ ਜਿਹੜੇ ਉਹਨਾਂ ਦੇ ਖੰਭ ਜਿਹੜੇ ਡੋਰ 'ਚ ਅੜ ਕੇ ਤੇ ਉਹ ਖੰਭਿਆਂ 'ਤੇ ਲਮਕੀ ਜਾਂਦੇ ਆ, ਕੋਈ ਸੁਣਦਾ ਤਾਂ ਹੈ ਨਹੀਂ, ਫਲਾਨਾ ਧੌਂਕਾ, ਇਹ ਗੱਲਾਂ ਫਿਰ ਤੁਸੀਂ ਕਰੀ ਜਾਓ, ਕਿਉਂਕਿ ਤਰੀਕਾ ਵੀ ਮੈਂ ਤੁਹਾਨੂੰ ਦੱਸਤਾ ਤੇ ਕਾਨੂੰਨ ਬਣਾਉਣ ਵਾਲਿਆਂ ਨੇ ਅਗਲਿਆਂ ਨੇ ਕਾਨੂੰਨ ਵੀ ਬਣਾਤਾ। ਹੁਣ ਤੁਹਾਡਾ ਜਿਹੜਾ ਜਿਹੜੇ ਵੀਡੀਓ ਦੇਖ ਰਹੇ ਹੋ, ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ, ਫਰੀਦਕੋਟ ਜ਼ਿਲ੍ਹੇ ਦੇ ਜਿਹੜੇ ਡੀਸੀ ਸਾਹਿਬ ਦੇ ਆਰਡਰ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਹੁਣ ਪਤੰਗ ਉੱਡਣੇ ਸ਼ੁਰੂ ਹੋਏ ਵੇ ਆ ਵੀ ਆਪਣੇ ਜੇ ਵੀਡੀਓ ਦੇਖ ਕੇ ਪੰਜ ਸੱਤ ਜਾਨਾਂ ਵੀ ਬਚਦੀਆਂ ਤਾਂ ਮੈਂ ਕਹੂੰਗਾ ਯਾਰ ਆਪਣੀ ਨਾ ਸਫਲ ਹੋ ਗਿਆ ਕੰਮ। ਧੰਨਵਾਦ ਜੀ।